ਵੀ ਇਹਨਾਂ ਨੇ ਉਹ ਜਿਹੜੀ ਪਾਕਿਸਤਾਨ ਵਾਲੀ ਸਰਹੱਦ ਆ, ਉਹ ਚੱਕ ਕੇ ਇੱਥੇ ਲੈ ਜਾਂਦੀ ਹੈ। ਪੰਜਾਬ ਨੂੰ ਹੁਣ ਇਹਨਾਂ ਨੇ ਇੱਕ ਹਿਸਾਬ ਨਾਲ ਬਾਹਰ ਕਰਤਾ, ਆਪਦੇ ਆਪਦੇ ਹਿਸਾਬ ਨਾਲ ਹੀ ਪੰਜਾਬ 'ਚ, ਭਾਰਤ 'ਚ ਵੀ ਬਾਹਰ ਕਰਤਾ।
ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਵੀ ਇਹ ਜੰਗ ਜਿੱਤੀ ਜਾਏਗੀ, ਓਨਾ ਚਿਰ ਕੋਈ ਸਾਡੇ ਕੋਲ ਵਿਚਕਾਰਲਾ ਰਸਤਾ ਨਹੀਂ। ਜੇ ਕੋਈ ਕੋਈ ਗੱਲ ਕਰਨੀ ਆਉਂਦਾ ਉਹਨੂੰ ਅਸੀਂ ਕਹਿ ਦਿਆਂਗੇ ਵੀ ਇਹ ਮੰਗਾਂ, ਉਹਨੂੰ ਮੈਂਬਰ ਨੂੰ ਦੇ ਦਿਆਂਗੇ। ਸਾਡੀ ਕੋਈ ਗੱਲ ਕਰਨ ਦਾ ਕੋਈ ਇਰਾਦਾ ਨਹੀਂ।
ਵੀ ਪੰਜਾਬ ਨਾਲ ਉਹਦਾ ਬਾਕੀ ਸਾਰੀਆਂ ਸਟੇਟਾਂ ਨਾਲੋਂ ਵਿਸ਼ੇਸ਼ ਕਿਸਮ ਦਾ ਰਵੱਈਆ। ਅਸੀਂ ਚੰਡੀਗੜ੍ਹ ਵੀ ਵੇਖਿਆ ਦਸ ਤਰੀਕ ਨੂੰ ਜੂਨੀ, ਹਾਂ ਵੀ ਯਾਰ ਤੁਸੀਂ ਐਂਟਰੀ ਨਹੀਂ ਹੋ ਸਕਦੇ ਚੰਡੀਗੜ੍ਹ ਦੇ ਵਿੱਚ, ਕਿਉਂਕਿ ਕੇਂਦਰ ਸ਼ਾਸਿਤ ਪ੍ਰਦੇਸ਼ ਹੈ ਇਹ ਤੇ ਇੱਥੇ ਕੇਂਦਰ ਦਾ ਕੰਟਰੋਲ ਹੈ, ਤੁਸੀਂ ਇਹਦੇ ਵਿੱਚ ਐਂਟਰ ਨਹੀਂ ਹੋ ਸਕਦੇ। ਕਿੰਨਾ ਕੁਛ ਉੱਥੇ ਉਹਨਾਂ ਨੇ ਮਤਲਬ ਜਮਾਂ ਜਦੋਂ ਸਿਰ ਤੋਂ ਦੀ ਪਾਣੀ ਲੰਘ ਗਿਆ, ਫਿਰ ਉਹਨਾਂ ਨੇ ਜਾਣ ਦੀ ਇਜਾਜ਼ਤ ਦਿੱਤੀ ਹੈ। ਇਹ ਮੁਗਲ ਹਕੂਮਤ ਆਈ ਆ, ਉਦੋਂ ਬਾਅਦ ਅੰਗਰੇਜ਼ ਹਕੂਮਤ ਆਈ ਆ, ਮੁਗਲਾਂ ਤੋਂ ਪਹਿਲਾਂ ਅਫਗਾਨ ਸੀਗੇ, ਉਦੋਂ ਪਹਿਲਾਂ ਹੋਰ ਹਾਕ, ਹਰੇਕ ਹਾਕਮ ਨਾਲ ਪੰਜਾਬ ਦੀ ਲੜਾਈ ਰਹੀ ਹੈ। ਸੋ ਇਸ ਕਰਕੇ ਤਾਂ ਇਹਦੇ ਜੀਨਸ ਦੇ ਵਿੱਚ ਹੈ ਸੰਘਰਸ਼, ਇਹਦੇ ਜੀਨਸ ਦੇ ਵਿੱਚ ਹੈ ਪੰਜਾਬੀਆਂ ਦੇ।
ਸਾਡੇ ਸੁਝਾਅ ਇਹ ਫੈਸਲਾ ਸਾਰੀਆਂ ਜਥੇਬੰਦੀਆਂ ਦੇ ਪ੍ਰਧਾਨਾਂ ਨਾਲ ਸਾਰੀਆਂ ਪੰਥਕ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ ਕਰਨਾ। ਪਰ ਸਾਡੀ ਇੱਕ ਰਾਏ ਹੈ ਵੀ ਅਸੀਂ ਇਹ ਸਾਰੀਆਂ ਗੱਲਾਂ ਇਕੱਠੀਆਂ ਕਰਕੇ ਇਹ ਲੜਾਈ ਇੱਕ ਵੱਡੀ ਪੱਧਰ 'ਤੇ ਜਿਵੇਂ ਵੱਧ ਅਧਿਕਾਰ ਹੈ, ਹੋਰ ਜਿਹੜੀਆਂ ਪੰਜਾਬ ਨਾਲ ਧੱਕੇ ਆ, ਅਸੀਂ ਇੱਕੋ ਵਾਰੀ ਫੈਸਲਾ ਕਰਨਾ ਚਾਹੁੰਦੇ ਹਾਂ, ਲੜਾਈ ਕਰਦੇ। ਉਹ ਸੈਂਟਰ ਨੇ ਵੇਖਣਾ ਵੀ ਸਾਡੇ ਨਾਲ ਕਿਸ ਤਰ੍ਹਾਂ ਲੜਾਈ ਲੜਨਾ।
ਇੱਕ ਮੈਨੂੰ ਨਾ ਪੰਜਾਬੀ ਦਾ ਸ਼ਾਇਰ ਹੈ, ਉਹਨੇ ਬਹੁਤ ਸੋਹਣੀ ਉਹਦੀ ਲਿਖੀ ਹੈ, ਕਹਿੰਦੇ ਜ਼ਬਰ ਨਕਾਮੀ ਹੋਰ ਜ਼ਬਰ, ਜਦੋਂ ਤੀਕ ਨਾ ਮਿਲੇ ਕਬਰ। ਵੀ ਇਹਨਾਂ ਦੇ ਹਾਕਮਾਂ ਦਾ ਖਾਸਾ ਰਿਹਾ ਵੀ ਜਦੋਂ ਤੱਕ ਇਹਨੂੰ ਕਬਰ ਨਹੀਂ ਮਿਲ ਜਾਂਦੀ ਉਦੋਂ ਤੱਕ ਇਹ ਹਟਦੇ ਨਹੀਂ ਜ਼ਬਰ ਕਰਨ। ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਇਹੀ ਬਿਲਕੁਲ ਇਹਨਾਂ ਦਾ ਖਾਸਾ ਇਹਨਾਂ ਦੇ ਭਾਰਤ ਦੇ ਹਾਕਮਾਂ ਤੇ ਬਿਲਕੁਲ ਢੁਕਦਾ।
ਸ਼ੰਭੂ ਬਾਰਡਰ ਤੇ ਆ ਦਿੱਲੀ ਕੂਚ ਕਰਨ ਵਾਸਤੇ ਕਾਲ ਸੀ ਕੌਮੀ ਇਨਸਾਫ ਮੋਰਚੇ ਦੀ। ਇਸ ਟਾਈਮ ਦੇ ਉੱਤੇ ਵਿਚਾਰ ਚਰਚਾਵਾਂ ਹੋ ਰਹੀਆਂ ਵਾ, ਸਪੀਚਾਂ ਹੋ ਰਹੀਆਂ ਵਾ। ਕੀ ਸੁਨੇਹਾ ਆਉਂਦਾ ਦਿੱਲੀ ਵਾਲੇ ਪਾਸਿਓਂ, ਕੀ ਅੰਦਰ ਜਾਣ ਦਿੱਤਾ ਜਾਊਗਾ ਕਿ ਜਾਂ ਇੱਥੇ ਰੋਕਿਆ ਜਾਂਦਾ ਵਾ, ਥੋੜੇ ਸਮੇਂ 'ਚ ਪਤਾ ਲੱਗਣਾ। ਹੁਣੇ ਤਸਵੀਰਾਂ ਤੁਹਾਨੂੰ ਦਿਖਾ ਲਈਆਂ ਸੀ। ਮੋਰਚਾਬੰਦੀ ਅਗਲੇ ਪਾਸੇ ਵੀ ਹੋਈ ਆ, ਕਿਉਂਕਿ ਬੈਰੀਕੇਡਿੰਗ ਕੀਤੀ ਹੋਈ ਆ, ਬੰਦ ਵਾ ਸਾਰਾ ਰਸਤਾ ਹੀ ਇਸ ਟਾਈਮ ਦਿੱਲੀ ਵਾਲਾ। ਤੇ ਦਿੱਲੀ ਦੀ ਐਡਵਾਈਜ਼ਰੀ ਜਿਹੜੀ ਆ ਉਹ ਵੀ ਪਹੁੰਚ ਚੁੱਕੀ ਹੈ। ਇੱਥੇ ਕਿਹਾ ਜਾ ਰਿਹਾ ਕਿ ਦਿੱਲੀ 'ਚ ਤੁਸੀਂ ਐਂਟਰ ਨਹੀਂ ਹੋ ਸਕਦੇ। ਸਾਡੇ ਨਾਲ ਕਿਸਾਨ ਆਗੂ ਸਾਹਿਬਾਨ Surjit Singh Phool ਜੀ ਆ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ
ਫੂਲ ਸਾਹਿਬ, ਅਗਲੇ ਪਾਸੇ ਸੁਨੇਹਾ ਆ ਗਿਆ ਕਿ ਤੁਸੀਂ ਦਿੱਲੀ 'ਚ ਵੜ ਨਹੀਂ ਸਕਦੇ, ਤੁਹਾਡੇ ਕੋਲ ਪਰਮਿਸ਼ਨ ਹੈ ਨਹੀਂ। ਕੀ ਰਣਨੀਤੀ ਅਗਲੀ ਹੁਣ ਤੁਹਾਡੀ?
ਅਹ ਦੇਖੋ ਜੀ, ਇਹ ਇਕੱਲਾ ਇੱਥੇ ਹੀ ਨਹੀਂ ਇਹਨਾਂ ਨੇ ਅਹ ਰੋਕ ਲਾਈ, ਜਿੰਨੀਆਂ ਵੀ ਆਪਣੀਆਂ ਪੰਜਾਬ ਹਰਿਆਣੇ ਦੀ ਸੱਦ ਹਰਾ ਸਰਹੱਦ ਤੇ ਲਾਂਘੇ ਆ ਜਿੰਨੇ ਵੀ, ਸਾਰਿਆਂ ਸਾਰਿਆਂ ਤੇ ਹੀ ਰੋਕ ਹੈ ਵੀ ਤੁਸੀਂ ਨਹੀਂ ਜਾ ਸਕਦੇ। ਚੱਲ ਜਿਹਦੇ ਚੋਂ ਅਸੀਂ ਜਿਹੜਾ ਪਹਿਲੀ ਗੱਲ ਤਾਂ ਜਿਹੜਾ ਅੱਜ ਵਾਲਾ ਪ੍ਰੋਗਰਾਮ ਸੀ, ਇਹ ਕੋਈ ਐ ਨਹੀਂ ਸੀ ਵੀ ਉੱਥੇ ਕੋਈ ਪੱਕਾ ਮੋਰਚਾ ਲਾਉਣਾ ਸੀ। ਉਹ ਇੱਕ ਦਿਨ ਦਾ ਪ੍ਰੋਗਰਾਮ ਸੀ, ਕੱਲ ਕੱਲ ਦਾ, ਅੱਜ ਸ਼ਾਮ ਤੱਕ ਪਹੁੰਚਣਾ ਸੀ। ਕੱਲ ਸ਼ਾਮ ਨੂੰ ਗੁਰਦੁਆਰਾ ਬੰਗਲਾ ਸਾਹਿਬ ਇਕੱਠੇ ਹੋ ਕੇ ਉਦੋਂ ਬਾਅਦ ਇਨਸਾਫ ਮਾਰਚ ਸੀਗਾ ਸੰਸਦ ਭਵਨ ਤੱਕਰ, ਉੱਥੇ ਜਿਹੜਾ ਹੈਗਾ ਪੀਐਮ ਆਫਿਸ ਨੂੰ ਮੰਗ ਪੱਤਰ ਦੇਣਾ ਸੀਗਾ, ਸੁਨੇਹਾ ਦੇਣਾ ਸੀ। ਇਹਦੇ ਇਹ ਅਸੀਂ ਸਮਰਪਿਤ ਕੀਤਾ ਜਿਹੜਾ ਹੋਣਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਹੈ ਉਹਨਾਂ ਦੀ, ਉਹਨੂੰ ਆਧਾਰ ਬਣਾ ਕੇ ਉਹਨੂੰ ਸਮਰਪਿਤ ਕਰਕੇ ਪ੍ਰੋਗਰਾਮ ਰੱਖਿਆ ਸੀਗਾ ਬਈ ਅੱਜ ਜਾਵਾਂਗੇ, ਅੱਜ ਸੀਸਗੰਜ ਪਹੁੰਚ ਜੂਗਾ ਇਹ, ਉੱਥੋਂ ਰਾਤ ਰਹਿਣਗੇ ਜਿੱਥੇ ਉਹਨਾਂ ਨੇ ਸੀਸ ਕਟਾਇਆ ਸੀ, ਅਗਲੇ ਦਿਨ ਜਿਹੜਾ ਸਰਕਾਰ ਨੂੰ ਮੰਗ ਪੱਤਰ ਦੇ ਕੇ ਮੁੜ ਆਉਂਗੇ। ਪਰ ਇਹਨਾਂ ਨੇ ਇਹ ਜਿਹੜਾ ਹੁਣ ਤੱਕ ਦਾ ਜਿਹੜਾ ਇਹਨਾਂ ਦਾ ਰਵੱਈਆ ਲੱਗਦਾ, ਇਹਨਾਂ ਨੇ ਕੱਲਾ ਹੁਣ ਨਹੀਂ, ਪਹਿਲਾਂ ਵੀ ਚੌਦਾਂ ਮਹੀਨੇ ਅਸੀਂ ਇੱਥੇ ਸ਼ੰਭੂ ਖਨੌਰੀ ਲੱਗਿਆ, ਉਦੋਂ ਵੀ ਉਹਨਾਂ ਨੇ ਇਹੀ ਇੱਕ ਹਿਸਾਬ ਨਾਲ ਅਸੀਂ ਉਦੋਂ ਕਹਿੰਦੇ ਰਹੇ ਆ ਵੀ ਇਹਨਾਂ ਨੇ ਉਹ ਜਿਹੜੀ ਪਾਕਿਸਤਾਨ ਵਾਲੀ ਸਰਹੱਦ ਆ ਉਹ ਚੱਕ ਕੇ ਇੱਥੇ ਲੈ ਜਾਂਦੀ ਹੈ। ਇਹ ਪੰਜਾਬ ਨੂੰ ਹੁਣ ਇਹਨਾਂ ਨੇ ਇੱਕ ਹਿਸਾਬ ਨਾਲ ਬਾਹਰ ਕਰਤਾ, ਆਪਦੇ ਆਪਦੇ ਹਿਸਾਬ ਨਾਲ ਹੀ ਪੰਜਾਬ 'ਚ, ਭਾਰਤ 'ਚ ਵੀ ਬਾਹਰ ਕਰਤਾ। ਤੇ ਬਿਲਕੁਲ ਉਹੀ ਸੀਨ ਅਸੀਂ ਅੱਜ ਦੇਖ ਰਹੇ ਹਾਂ, ਉਹੀ ਥਾਂ ਹੈ, ਉਹੀ ਕੰਧ ਹੈ ਉੱਥੇ ਜਿੱਥੇ ਪਹਿਲਾਂ ਕੰਧ ਨਿਕਲੀ,
ਉੱਥੇ ਹੀ ਬੈਰੀਕੇਡਿੰਗ ਆ, ਮੈਂ ਵੀ ਦਿਖਾ ਆਇਆ ਜੀ, ਜਿੱਦਾਂ ਤੁਹਾਡੇ ਵਾਲੀ ਬੈਰੀਕੇਡਿੰਗ ਲਾਈ, ਅੱਜ ਵੀ ਤੁਸੀਂ ਵੀ ਖੁਦ ਪਹੁੰਚੇ ਹੋ, ਸਾਰੇ ਆਗੂ ਸਾਹਿਬਾਨ ਪਹੁੰਚੇ ਆ, ਅੱਜ ਵੀ ਸੇਮ ਉਹ ਪੋਜੀਸ਼ਨ ਬਣੀ ਹੋਈ ਹੈ ਜੀ।
ਬਿਲਕੁਲ ਸੇਮ ਉਹੀ ਸੀਨ ਹੈ, ਉਹੀ ਪੋਜੀਸ਼ਨ ਹੈ। ਸੋ ਇਹ ਊਂ ਤਾਂ ਹੁਣ ਉਹ ਸਾਨੂੰ ਸੁਨੇਹਾ ਆਇਆ, ਹੁਣ ਅਸੀਂ ਕਿਹਾ ਸੀਗਾ ਵੀ ਸਾਨੂੰ ਦੱਸੋ ਵੀ ਤੁਸੀਂ ਸਾਨੂੰ ਇਜਾਜ਼ਤ ਦਿੰਦੇ ਹੋ ਜਾਂ ਨਹੀਂ ਦਿੰਦੇ ਹੋ, ਤਾਂ ਕਿ ਅਸੀਂ ਉਹਦੇ ਹਿਸਾਬ ਨਾਲ ਆਪਦਾ ਗਾਹਾਂ ਕੋਈ ਫੈਸਲਾ ਕਰਗੇ ਕੋਈ। ਤਾਂ ਉਹਨਾਂ ਦਾ ਉਹ ਕਹਿੰਦੇ ਆ ਵੀ ਦਿੱਲੀੋਂ ਡੈਲੀਗੇਸ਼ਨ ਆ ਰਿਹਾ ਭਾਰਤ ਸਰਕਾਰ ਦਾ, ਇਹ ਨਹੀਂ ਪਤਾ ਉਹਦੇ 'ਚ ਕੌਣ ਮੰਤਰੀ ਆ ਕਿ ਕੋਈ ਅਧਿਕਾਰੀ ਆ ਕੋਈ, ਵੀ ਉਹ ਅੰਬਾਲੇ ਪਹੁੰਚ ਗਿਆ, ਢਾਈ ਵਜੇ ਤੱਕ ਇੱਥੇ ਪਹੁੰਚ ਜਾਊਗਾ, ਤੇ ਵੀ ਤੁਸੀਂ ਇੱਕ ਵਾਰੀ ਉਹਨਾਂ ਨਾਲ ਗੱਲ ਕਰ ਲਓ। ਉਹ ਚੱਲ ਇੱਧਰੋਂ ਵੀ ਡੈਲੀਗੇਸ਼ਨ ਤੈਅ ਹੋ ਗਿਆ ਗਿਆਰਾਂ ਮੈਂਬਰਾਂ ਦਾ, ਚਲੋ ਮੈਂ ਵੀ ਉਹਦੇ ਵਿੱਚ ਸ਼ਾਮਲ ਆ। ਉਹ ਚੱਲ ਕੀ ਹੁੰਦਾ, ਉਹ ਸਾਨੂੰ ਨਹੀਂ ਲੱਗਦਾ ਵੀ ਕੋਈ ਇਜਾਜ਼ਤ ਦੇਣ ਆਏ ਆ, ਉਹ ਸਾਨੂੰ ਮਨਾਉਣ ਹੀ ਆਏ ਆ ਵੀ ਯਾਰ ਵੀ ਤੁਹਾਡਾ ਪ੍ਰੋਟੈਸਟ ਹੋ ਗਿਆ ਤੇ ਵੀ ਤੁਸੀਂ ਹੁਣ ਸਮਾਪਤੀ ਕਰ ਦਿਓ। ਤੇ ਉਹ ਚੱਲ ਸੁਣਦੇ ਆ ਕੀ ਹੁੰਦਾ, ਉਹ ਤੋਂ ਬਾਅਦ ਗਾਹਾਂ ਉਹਦੀ ਸਾਰੀ ਹਾਲਤ ਚੋਂ ਫਿਰ ਅਗਾਂਹ ਅਗਲਾ ਸਟੈਪ ਲਿਆ ਜਾਊਗਾ।
ਤੁਸੀਂ ਇੱਕ ਪਾਸੋਂ ਕਹਿ ਰਹੇ ਹੋ ਕਿ ਅਸੀਂ ਗੁਰਦੁਆਰਾ ਸਾਹਿਬ ਜਾਣਾ ਸੀ, ਉੱਥੇ ਰੁਕਣਾ ਸੀ, ਕੱਲ ਇਨਸਾਫ ਮਾਰਚ ਕਰਨਾ ਸੀ, ਕੇਵਲ ਪੀਐਮ ਆਫਿਸ ਜਾ ਕੇ ਤੇ ਆਪਣਾ ਇੱਕ ਮੰਗ ਪੱਤਰ ਦੇਣਾ ਸੀ, ਤੇ ਮੰਗ ਪੱਤਰ ਤੋਂ ਕਾਹਦਾ ਡਰ ਆ, ਉਹਦੇ ਵਿੱਚ ਕੀ ਫਿੱਟ ਕੀਤਾ ਹੋਇਆ ਤੁਸੀਂ?
ਵੇਖੋ ਜੀ, ਇੱਕ ਤਾਂ ਜਿਹੜਾ ਹੈਗਾ ਜਿਹੜਾ ਮੰਗ ਪੱਤਰ ਹੈ ਨਾ, ਉਹਦੇ ਵਿੱਚ ਮੇਨ ਮੰਗ ਜਿਹੜੇ ਆਪਣੇ ਪੰਜਾਬ ਦੇ ਜਿਨ੍ਹਾਂ ਨੂੰ ਆਪਾਂ ਬੰਦੀ ਸਿੰਘ ਕਹਿ ਦਿੰਦੇ ਆ, ਸਜ਼ਾ ਪੂਰੀ ਕਰ ਚੁੱਕੇ ਨੇ, ਉਹ ਪੰਜਾਬ ਦੇ ਇਕੱਲਾ ਬੰਦੀ ਸਿੰਘ ਹੀ ਨਹੀਂ, ਪੰਜਾਬ ਦੇ ਬੰਦੀ ਸਿੰਘਾਂ ਸਮੇਤ ਜਿੰਨੇ ਵੀ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਅੱਡ ਅੱਡ ਵਰਗਾਂ ਨਾਲ ਸੰਬੰਧਿਤ, ਅੱਡ ਅੱਡ ਧਰਮਾਂ ਨਾਲ ਸੰਬੰਧਿਤ ਰਾਜਸੀ ਕੈਦੀ ਹੈ, ਜਿਹੜੇ ਰਾਜਸੀ ਬੰਦੀ ਰਾਜਨੀਤਿਕ, ਉਹਨਾਂ ਦੇ ਸਾਰਿਆਂ ਦੀ ਰਿਹਾਈ ਦੀ ਮੰਗ ਹੈ ਸਾਡੇ। ਭਾਵੇਂ ਉਹ ਮੁਸਲਮ ਘੱਟ ਗਿਣਤੀ ਨਾਲ ਸੰਬੰਧਿਤ ਹੈ, ਵਿਦਿਆਰਥੀ ਆਗੂ ਹੈ, ਉਹਨਾਂ ਦੇ ਉਮਰ ਖਾਲਦ ਹੈ, ਪੰਜਾਬ ਯੂਨੀਵਰਸਿਟੀ ਦਾ ਪੀ ਐਚ ਡੀ ਕੀਤੀ ਹੋਈ ਹੈ, ਉਹਨੂੰ ਪੰਜ ਮਹੀਨੇ ਹੋ ਗਏ, ਉਹਦੀ ਕਿਤੇ ਸੁਪਰੀਮ ਕੋਰਟ 'ਚ ਭੇਜਤਾ, ਕਿਤੇ ਹਾਈ ਕੋਰਟ 'ਚ, ਹੁਣ ਵੀ ਸੁਪਰੀਮ ਕੋਰਟ 'ਚ ਬਹਿਸਾਂ ਹੋ ਰਹੀਆਂ ਨੇ। ਉਹਦੀ ਜ਼ਮਾਨਤ ਦੀ ਹੀ ਅਰਜ਼ੀ ਵੱਖਰੀ ਗੱਲ ਤਾਂ ਵੱਖਰੀ ਹੈ, ਜ਼ਮਾਨਤ ਨਹੀਂ ਪੰਜ ਸਾਲਾਂ ਦੀ ਉਹਦੀ ਕੀਤੀ ਜਾ ਰਹੀ।
ਜੀ। ਆ- ਆ ਗਏ ਜੀ ਬਸ।
ਹਾਂ, ਆਪਾਂ ਨਾਲ ਚੱਲਦੇ ਚੱਲਦੇ ਆ ਜੀ, ਨਾਲ ਤੁਰੇ ਚੱਲਦੇ, ਨਾਲੇ ਗੱਲਬਾਤ ਹੁੰਦੀ ਜਾਊਗੀ।
ਹਾਂਜੀ ਹਾਂਜੀ
ਹਾਂਜੀ ਫੂਲ ਸਾਹਿਬ, ਮੈਨੂੰ ਲੱਗਦਾ ਡੈਲੀਗੇਸ਼ਨ ਪਹੁੰਚ ਚੁੱਕਾ ਹੈ ਨਾ।
ਹਾਂਜੀ। ਤੇ ਵੀ ਇਸ ਕਰਕੇ ਉਹਨਾਂ ਦੀ ਸਾਰਿਆਂ ਦੀ ਰਿਹਾਈ ਦੀ ਖਾਤਰ ਅਸੀਂ ਮੰਗ ਪੱਤਰ ਦੇਣਾ ਸੀ। ਅਸਲ ਵਿੱਚ ਇਹਨਾਂ ਨੂੰ ਡਰ ਹੈ ਵੀ ਜੇ ਇਹ ਐ ਸਾਰਾ ਇਕੱਠੇ ਹੋ ਗਏ ਜਿਹੜੇ ਸਾਰੀਆਂ ਦੂਜੀਆਂ ਸਟੇਟਾਂ ਦੇ ਅਹ ਜਾਂ ਦੂਜੀਆਂ ਵਰਗਾਂ ਦੇ, ਦੂਜੀਆਂ ਧਾਰਮਿਕ ਘੱਟ ਗਿਣਤੀਆਂ ਦੇ, ਸਾਰਿਆਂ ਨੂੰ ਇਹ ਇੱਕ ਪਲੇਟਫਾਰਮ ਥੱਲੇ ਇਕੱਠੇ ਹੋ ਗਏ ਤਾਂ ਇਹ ਸਮਝ ਲਓ ਵੀ ਇਹਦਾ ਮੈਸੇਜ ਹੈ ਬਹੁਤ ਵੱਡਾ ਜਾਊਗਾ। ਮਤਲਬ ਇਹ ਤੋਂ ਘਬਰਾਏ ਹੋਏ ਨੇ।
ਫੂਲ ਸਾਹਿਬ, ਜਦੋਂ ਕ੍ਰਾਂਤੀ ਆਉਂਦੀ ਆ, ਕ੍ਰਾਂਤੀ ਪੰਜਾਬ 'ਚ ਉੱਠਦੀ ਆ। ਅੱਜ ਵੀ ਇੱਕ ਵੱਡੀ ਆਵਾਜ਼ ਪੰਜਾਬ 'ਚ ਉੱਠ ਰਹੀ ਆ, ਕਿਸਾਨੀ ਸੰਘਰਸ਼ਾਂ ਦੀ ਆਵਾਜ਼ ਇੱਥੋਂ ਉੱਠੀ ਆ। ਮੋਹਰੀ ਪੰਜਾਬ ਹੀ ਹਮੇਸ਼ਾ ਲੱਗਦਾ ਵੈਸੇ।
ਵੇਖੋ ਜੀ, ਇਹ ਗੱਲ ਠੀਕ ਹੈ ਬਿਲਕੁਲ ਵੀ ਪੰਜਾਬ ਨਾਲ ਉਹਦਾ ਬਾਕੀ ਸਾਰੀਆਂ ਸਟੇਟਾਂ ਨਾਲੋਂ ਵਿਸ਼ੇਸ਼ ਕਿਸਮ ਦਾ ਰਵੱਈਆ। ਅਸੀਂ ਚੰਡੀਗੜ੍ਹ ਵੀ ਵੇਖਿਆ ਦਸ ਤਰੀਕ ਨੂੰ ਜੂਨੀ, ਹਾਂ ਵੀ ਯਾਰ ਤੁਸੀਂ ਐਂਟਰੀ ਨਹੀਂ ਹੋ ਸਕਦੇ ਚੰਡੀਗੜ੍ਹ ਦੇ ਵਿੱਚ, ਕਿਉਂਕਿ ਕੇਂਦਰ ਸ਼ਾਸਿਤ ਪ੍ਰਦੇਸ਼ ਹੈ ਇਹ ਤੇ ਇੱਥੇ ਕੇਂਦਰ ਦਾ ਕੰਟਰੋਲ ਹੈ, ਤੁਸੀਂ ਇਹਦੇ ਵਿੱਚ ਐਂਟਰ ਨਹੀਂ ਹੋ ਸਕਦੇ।
ਹਾਂ ਬਿਲਕੁਲ, ਹਾਂ ਨੌਜਵਾਨ
ਕਿੰਨਾ ਕੁਛ ਉੱਥੇ ਉਹਨਾਂ ਨੇ ਮਤਲਬ ਜਮਾਂ ਜਦੋਂ ਸਿਰ ਤੋਂ ਦੀ ਪਾਣੀ ਲੰਘ ਗਿਆ ਫਿਰ ਉਹਨਾਂ ਨੇ ਜਾਣ ਦੀ ਇਜਾਜ਼ਤ ਦਿੱਤੀ ਹੈ ਇਹ, ਜਾਂ ਜਾਣ ਦੀ ਇਜਾਜ਼ਤ ਇਹ ਦਿੱਤੀ ਉਹਨਾਂ ਦੀ ਮਜਬੂਰੀ ਬਣ ਗਈ।
ਔਰ ਜ਼ਬਰਦਸਤੀ ਹੋਣਾ ਕਰਨਾ ਪਿਆ ਉਹਨਾਂ ਨੂੰ।
ਹਾਂ, ਉਦੋਂ ਪਹਿਲਾਂ ਅਸੀਂ ਚੌਦਾਂ ਮਹੀਨੇ ਇੱਥੇ ਬੈਠੇ, ਉਦੋਂ ਨਹੀਂ ਇਹਨਾਂ ਨੇ ਜਾਣ ਦਿੱਤਾ। ਕਿੰਨੀਆਂ ਗੋਲੇ ਚਲਾਏ, ਕਿੰਨਾ ਬਰੂਦ ਸੁੱਟਿਆ, ਸ਼ਹੀਦ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤੇ, ਅੱਖਾਂ 'ਚੋਂ ਅੰਨ੍ਹੇ ਕੀਤੇ ਬੰਦੇ, ਉਹ ਅਸੀਂ ਵੇਖਿਆ। ਹੁਣ ਵੇਖਿਆ ਇਹ ਮਤਲਬ ਇੱਕ ਤਰ੍ਹਾਂ ਦਾ ਇਹ ਸਮਝ ਲਓ ਵੀ ਪੰਜਾਬ ਨੂੰ ਜਿਵੇਂ ਹੁੰਦਾ ਵੀ ਇਹ ਜਿਹੜਾ ਅਣਖ ਰੜਕ ਵਾਲਾ ਸੂਬਾ, ਇਹ ਸਾਡੀ ਹਿਸਟਰੀ ਹੈ, ਇੱਕ ਸਾਡਾ ਵਿਰਸਾ ਇਤਿਹਾਸ ਹੈ, ਉਹ ਪ੍ਰੇਰਨਾ ਦਿੰਦਾ।
ਕ੍ਰਾਂਤੀਆਂ ਇੱਥੋਂ ਉੱਠਦੀਆਂ ਹਨਾ, ਕ੍ਰਾਂਤੀਆਂ ਪੰਜਾਬ 'ਚ ਉੱਠਦੀਆਂ।
ਉੱਠਦੀਆਂ ਨੇ। ਇਸ ਕਰਕੇ ਹੁਣ ਜਿਹੜੇ ਉਹ ਮੈਨੂੰ ਸਵਾਲ ਕੀਤਾ ਇੱਕ ਨੇ ਵੀ ਬੰਦੀ ਸਿੰਘਾਂ ਨੂੰ ਜੋ ਸਜ਼ਾ ਪੂਰੀ ਕਰ ਲਈ, ਮੈਂ ਕਿਹਾ ਵੀ ਉਹਨਾਂ ਤੋਂ ਦੂਜੇ ਮੰਗ ਮਨਾਉਣਾ ਚਾਹੁੰਦੇ ਨੇ ਵੀ ਤੁਸੀਂ ਮੁੱਖ ਧਾਰਾ ਚ ਆ ਜਾਓ ਤੇ ਜਿਹੜੀ ਤੁਸੀਂ ਆਜ਼ਾਦੀ ਵਾਲੀ ਸੰਘਰਸ਼ ਹੈ ਇਹਨੂੰ ਛੱਡ ਦਿਓ। ਉਹ ਮੇਰਾ ਖਿਆਲ ਹੈ ਜੇ ਕੋਈ ਉਹਨਾਂ ਦੀ ਲੈ ਜਾ ਹੱਥ ਨੂੰ ਛੱਡ ਦੇਣਗੇ। ਸੋ ਇਸ ਕਰਕੇ ਗੱਲ ਇਹ ਹੈਗੀ ਵੀ ਜਿਹੜੇ ਉਹਨਾਂ ਚ ਆਜ਼ਾਦੀ ਦੀ ਸਪਿਰਿਟ ਹੈ ਜਿਹੜੀ ਆਪਣੇ ਇਹ ਇਹ ਕਿਵੇਂ ਖਤਮ ਹੋਵੇ, ਇਹੀ ਹੈ। ਚਲੋ ਅਸੀਂ ਤਾਂ ਨਹੀਂ ਸਮਝਦੇ ਆ ਵੀ ਇਹ ਕੋਈ ਪਹਿਲੀ ਲੜਾਈ ਨਹੀਂ, ਇਦੋਂ ਪਹਿਲਾਂ ਕਿੰਨੀਆਂ ਇੱਥੇ ਸਦੀਆਂ ਤੋਂ ਲੜਾਈ ਚੱਲ ਰਹੀ ਹੈ ਤੇ ਆਪਣੀਆਂ ਮੁਗਲ ਹਕੂਮਤ ਆਈ ਆ, ਉਦੋਂ ਬਾਅਦ ਅੰਗਰੇਜ਼ ਹਕੂਮਤ ਆਈ ਆ, ਮੁਗਲਾਂ ਤੋਂ ਪਹਿਲਾਂ ਅਫਗਾਨ ਸੀਗੇ, ਉਦੋਂ ਪਹਿਲਾਂ ਹੋਰ ਹਾਕ, ਹਰੇਕ ਹਾਕਮ ਨਾਲ ਪੰਜਾਬ ਦੀ ਲੜਾਈ ਰਹੀ ਹੈ। ਸੋ ਇਸ ਕਰਕੇ ਤਾਂ ਇਹਦੇ ਜੀਨਸ ਦੇ ਵਿੱਚ ਹੈ ਸੰਘਰਸ਼, ਇਹਦੇ ਜੀਨਸ ਦੇ ਵਿੱਚ ਹੈ ਪੰਜਾਬੀਆਂ ਦੇ।
ਹਾਂ, ਲੜਾਈ ਦੀ ਸੰਘਰਸ਼ ਦੇ ਵਿੱਚ, ਕਿਉਂਕਿ ਇਸ ਧਰਤੀ ਤੇ ਤੇ ਸਾਹਿਬਜ਼ਾਦਿਆਂ ਨੇ ਬੜੀ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਇੰਨੀ ਸੀ ਮੰਨੀ, ਸੱਤ ਤੇ ਨੌਂ ਸਾਲ ਦੇ ਸਾਡੇ ਬਾਬਿਆਂ ਨੇ ਜਦੋਂ
ਉਹੀ ਕਹਿੰਦੇ ਨਾ ਵੀ ਸਾਨੂੰ ਉਹਦੀ ਜਿਹੜੀ ਰੰਗਤ ਹੈ, ਸਾਡਾ ਵਿਰਸਾ ਦਿੰਦਾ, ਜਿਹੜਾ ਸਾਡੇ ਵੱਡ ਵਡੇਰਿਆਂ ਦੀ ਲੜਾਈ ਉਹ ਦਿੰਦਾ, ਉਹ ਇਹਨਾਂ ਨੂੰ ਰੜਕ ਰਹੀ ਹੈ ਅਸਲ ਵਿੱਚ। ਉਹ ਪਰ ਹੈ ਇਹਨਾਂ ਦੀ ਬੇਵਕੂਫੀ ਇਹ ਵੀ ਤੁਸੀਂ ਕਿਸੇ ਨੂੰ ਕਿਸੇ ਦੀ ਐ ਤੁਸੀਂ ਜ਼ਬਰ ਨਾਲ, ਇੱਕ ਮੈਨੂੰ ਨਾ ਪੰਜਾਬੀ ਦਾ ਸ਼ਾਇਰ ਹੈ, ਉਹਨੇ ਬਹੁਤ ਸੋਹਣੀ ਉਹਦੀ ਲਿਖੀ ਹੈ, ਕਹਿੰਦੇ ਜ਼ਬਰ ਨਕਾਮੀ ਹੋਰ ਜ਼ਬਰ, ਜਦੋਂ ਤੀਕ ਨਾ ਮਿਲੇ ਕਬਰ। ਵੀ ਇਹਨਾਂ ਦੇ ਹਾਕਮਾਂ ਦਾ ਖਾਸਾ ਰਿਹਾ ਵੀ ਜਦੋਂ ਤੱਕ ਇਹਨੂੰ ਕਬਰ ਨਹੀਂ ਮਿਲ ਜਾਂਦੀ ਉਦੋਂ ਤੱਕ ਇਹ ਹਟਦੇ ਨਹੀਂ ਜ਼ਬਰ ਕਰਨ। ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ।
ਇਹੀ ਬਿਲਕੁਲ ਇਹਨਾਂ ਦਾ ਖਾਸਾ ਇਹਨਾਂ ਦੇ ਭਾਰਤ ਦੇ ਹਾਕਮਾਂ ਤੇ ਬਿਲਕੁਲ ਢੁਕਦਾ। ਹਰ ਵਾਰੀ ਜੇ ਪਹਿਲਾਂ ਵੇਖ ਕਾਨੂੰਨ ਬਣਾਏ, ਉਦੋਂ ਮੂੰਹ ਦੀ ਖਾਧੀ, ਫਿਰ ਆਹ ਲੈਂਡ ਪੂਲਿੰਗ ਪਾਲਿਸੀ ਬਣਾਈ, ਉਦੋਂ ਮੂੰਹ ਦੀ ਖਾਧੀ, ਫਿਰ ਆਹ ਯੂਨੀਵਰਸਿਟੀ ਖੋਹਣ ਦੀ ਖਾਤਰ ਕੀਤੇ ਯਤਨ, ਫੇਰ ਮੂੰਹ ਦੀ ਖਾਧੀ। ਸੋ ਮਤਲਬ ਹਰੇਕ ਵਾਰੀ ਜ਼ਬਰ ਕਰਦੇ ਆ, ਮੂੰਹ ਦੀ ਖਾਂਦੇ ਆ, ਜ਼ਬਰ ਕਰਦੇ ਆ, ਮੂੰਹ ਦੀ ਖਾਂਦੇ ਆ। ਓਨਾ ਚਿਰ ਤੱਕ ਜਿੰਨਾ ਚਿਰ ਤੱਕ ਲੋਕ ਇਹਨਾਂ ਦਾ ਖਾਤਮਾ ਨਹੀਂ ਕਰ ਦੇਣਗੇ, ਓਨਾ ਚਿਰ ਇਹ ਚੱਲੂਗਾ।
ਤੇ ਬਠਿੰਡਾ ਸਾਹਿਬ ਸਾਡੇ ਨਾਲ ਜੁੜ ਚੁੱਕੇ। ਬਠਿੰਡਾ ਸਾਹਿਬ, ਕੋਈ ਸੁਨੇਹਾ ਆਇਆ, ਕੋਈ ਗੱਲਬਾਤ ਹੋਣ ਲੱਗੀ ਆ, ਕੋਈ ਸੁਨੇਹਾ ਪਹੁੰਚਿਆ ਤੁਹਾਡੇ ਕੋਲੋਂ?
ਹਾਂਜੀ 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 ਸੁਨੇਹਾ ਹੈ।
ਸੁਨੇਹਾ ਆਇਆ ਹੁਣ ਕੇਂਦਰ ਸਰਕਾਰ ਵੱਲੋਂ ਆਇਆ ਸੁਨੇਹਾ ਕਿਸ ਤਰ੍ਹਾਂ ਦਾ?
ਉਹਨਾਂ ਦੇ ਹੋਮ ਡਿਪਾਰਟਮੈਂਟ ਦਾ ਜੁਆਇੰਟ ਸੈਕਟਰੀ ਤੇ ਇੱਕ ਡੈਪੂਟੇਸ਼ਨ ਆਇਆ। ਹਾਂਜੀ।
ਅਗਲੀ ਗੱਲਬਾਤ ਜਿਹੜੀ ਰਣਨੀਤੀ ਉਹ ਤੋਂ ਬਾਅਦ ਚੋਂ ਲਿਖੀ ਜਾਊਗੀ ਸਾਰੀ ਕੁਝ?
ਨਹੀਂ, ਉਹਨਾਂ ਦੀ ਗੱਲਬਾਤ ਤੇ ਸਾਨੂੰ ਕੋਈ ਆਸ ਨਹੀਂ, ਅਸੀਂ ਆਪਣੀ ਗੱਲ ਭੇਜ ਦਿਆਂਗੇ। ਰਣਨੀਤੀ ਅਸੀਂ ਅੱਜ ਸਾਰੀਆਂ ਜਥੇਬੰਦੀਆਂ ਦੇ ਆਗੂ ਉਹ ਬੈਠ ਕੇ ਉਲੀਕਾਂਗੇ। ਤੇ ਇੱਕ ਗੱਲ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਵੀ ਇਹ ਜੰਗ ਜਿੱਤੀ ਜਾਏਗੀ, ਓਨਾ ਚਿਰ ਕੋਈ ਸਾਡੇ ਕੋਲ ਵਿਚਕਾਰਲਾ ਰਸਤਾ ਨਹੀਂ। ਜੇ ਕੋਈ ਕੋਈ ਗੱਲ ਕਰਨੀ ਆਉਂਦਾ ਉਹਨੂੰ ਅਸੀਂ ਕਹਿ ਦਿਆਂਗੇ ਵੀ ਆਹ ਮੰਗਾਂ, ਉਹਨੂੰ ਮੈਂਬਰਾਂ ਨੂੰ ਦੇ ਦਿਆਂਗੇ। ਸਾਡੀ ਕੋਈ ਗੱਲ ਕਰਨ ਦਾ ਕੋਈ ਇਰਾਦਾ ਨਹੀਂ।
ਫੂਲ ਸਾਹਿਬ, ਹੁਣ ਜਿੱਦਾਂ ਵੀਰ ਨੇ ਗੱਲ ਕੀਤੀ ਆ, ਬਠਿੰਡਾ ਸਾਹਿਬ ਨੇ ਗੱਲ ਕੀਤੀ ਆ ਕਿ ਰਣਨੀਤੀ ਉਲੀਕੀ ਜਾਊਗੀ, ਬੈਠਾਂਗੇ ਹੁਣ, ਪਰ ਜੋ ਲਿਖਤ ਆ ਉਹ ਤੋਂ ਪਿੱਛੇ ਨਹੀਂ ਹਟਾਂਗੇ।
ਬਿਲਕੁਲ, ਇਹ ਤਾਂ ਜਿਹੜਾ ਇਹ ਮੁੱਦਾ ਹੈ, ਜਿਹੜੀ ਮੰਗ ਹੈ, ਇਹਦੇ ਤਾਂ ਪਿੱਛੇ ਹਟਣ ਦਾ ਮਤਲਬ ਹੀ ਨਹੀਂ ਕੋਈ, ਇਹਦੇ ਛੋਟ ਨਹੀਂ ਕੁਝ ਵੀ, ਭਾਵੇਂ ਸਾਨੂੰ ਉਹ ਕੋਈ ਰਿਆਇਤ ਦੇਣ ਨਾ ਦੇਣ, ਅਸੀਂ ਇਹ ਜਿਹੜਾ ਇਹਨੂੰ ਮੁੱਦਾ ਨਹੀਂ ਛੱਡਦੇ, ਸੰਘਰਸ਼ ਨੂੰ ਨਹੀਂ ਛੱਡਾਂਗੇ।
ਧੰਨਵਾਦ ਜੀ। ਗੁਰਦੀਪ ਸਿੰਘ ਬਠਿੰਡਾ ਜੀ ਸਾਡੇ ਨਾਲ ਸੀ, Surjit Singh Phool ਨਾਲ ਸੀ ਸਾਡੇ। ਹਾਂਜੀ ਹਾਂਜੀ।
ਪਾ ਦਿਓ। ਸਾਡੇ ਸੁਝਾਅ ਇਹ ਫੈਸਲਾ ਸਾਰੀਆਂ ਜਥੇਬੰਦੀਆਂ ਦੇ ਪ੍ਰਧਾਨਾਂ ਨਾਲ, ਸਾਰੀਆਂ ਪੰਥਕ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ ਕਰਨਾ। ਪਰ ਸਾਡੀ ਇੱਕ ਰਾਏ ਹੈ ਵੀ ਅਸੀਂ ਇਹ ਸਾਰੀਆਂ ਗੱਲਾਂ ਇਕੱਠੀਆਂ ਕਰਕੇ ਇਹ ਲੜਾਈ ਇੱਕ ਵੱਡੀ ਪੱਧਰ ਤੇ, ਜਿਵੇਂ ਵੱਧ ਅਧਿਕਾਰ ਹੈ, ਹੋਰ ਜਿਹੜੀਆਂ ਪੰਜਾਬ ਨਾਲ ਧੱਕੇ ਆ, ਅਸੀਂ ਇੱਕੋ ਵਾਰੀ ਫੈਸਲਾ ਕਰਨਾ ਚਾਹੁੰਦੇ ਹਾਂ, ਲੜਾਈ ਕਰਦੇ। ਉਹ ਸੈਂਟਰ ਨੇ ਵੇਖਣਾ ਵੀ ਸਾਡੇ ਨਾਲ ਕਿਸ ਤਰ੍ਹਾਂ ਲੜਾਈ ਲੜਨਾ।
ਜਿਵੇਂ ਅਨੰਦਪੁਰ ਸਾਹਿਬ ਦਾ ਮਤਾ ਸੀ, ਕੋਈ ਇਸ ਤਰ੍ਹਾਂ ਦਾ ਸੋਚ ਰਹੇ ਹੋ?
ਹਾਂਜੀ, ਨਹੀਂ, ਉਹ ਤੋਂ ਬਿਨਾਂ ਸਰਦਾ ਹੀ ਨਹੀਂ। ਸੋਚਣਾ ਤਾਂ ਤਾਂ ਹੋਵੇ ਜਿਹਦੇ ਪਿੱਛੇ ਚਾਲੀ ਹਜ਼ਾਰ ਬੰਦਿਆਂ ਦੇ ਸਿਰ ਲੱਗ ਗਏ। ਅਸੀਂ ਹੁਣ ਕਹਿ ਦਈਏ ਅਸੀਂ ਸੋਚ ਰਹੇ ਹਾਂ, ਇਹਦਾ ਸਵਾਲ ਹੀ ਤੁਹਾਡਾ ਬੇਤੁਕ ਹੈ। ਉਹ
ਅੱਛਾ, ਉਹ ਤੇ ਗੱਲ ਹੋ ਗਈ, ਅਨੰਦਪੁਰ ਮਤੇ ਤੇ ਗੱਲ ਹੋਊਗੀ, ਹੁਣ ਉਹ ਤੋਂ ਅਗਲੇ ਪਾਸੇ ਚੱਲੂਗਾ। ਨਹੀਂ ਨਹੀਂ, ਵੈਸੇ ਮੈਂ ਅਗਲੀ ਗੱਲ ਕਰਦਾ, ਅੱਜ ਤੇ ਤੁਹਾਡੇ ਆਪਣੀਆਂ ਮੰਗਾਂ ਵਾ, ਜੇ ਵੈਸੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਜਦੋਂ।
ਅੱਜ ਅੱਜ ਨਹੀਂ ਦੀ ਆਜ਼ਾਦੀ ਦੀ ਅੱਜ ਸਾਡੇ ਤਿੰਨ ਮੁੱਦਿਆਂ ਤੇ ਸਿਰਫ, ਪਰ ਜਿਹੜੀ ਪੰਜਾਬ ਦੀ ਆਜ਼ਾਦੀ ਹੈ, ਅਸੀਂ ਕਦੇ ਚੰਡੀਗੜ੍ਹ ਲਈ ਲੜ ਪਈਏ, ਕਦੇ ਡੈਮਾਂ ਲਈ, ਇਹ ਨਹੀਂ। ਅਸੀਂ ਸਾਰੇ ਬੈਠ ਕੇ ਸਾਰੀਆਂ ਜਥੇਬੰਦੀਆਂ, ਸਾਨੂੰ ਭਾਵੇਂ ਦੋ ਦਿਨ ਲੱਗਣ, ਉਹਦੇ ਪੰਥਕ ਜਥੇਬੰਦੀਆਂ ਵੀ, ਕਿਸਾਨ ਜਥੇਬੰਦੀਆਂ ਵੀ, ਪੰਜਾਬ ਦਾ ਕੋਈ ਸੁਹਿਰਦ ਹਿੰਦੂ ਆ ਉਹ ਵੀ, ਸਾਰੇ ਇਕੱਠੇ ਕਰਕੇ ਅਸੀਂ ਜੋ ਪੰਜਾਬ ਦੇ ਨਾਲ ਇਨਸਾਫ ਆ ਅਠੱਤਰ ਸਾਲਾਂ ਦਾ, ਇਹ ਜਿਹੜਾ ਸਾਡਾ ਦਸ ਸਾਲ ਅਠੱਤਰ ਸਾਲ ਪਹਿਲਾਂ ਸੰਤਾਲੀ 'ਚ ਖੂਨ ਡੁੱਲਿਆ, ਉਸ ਤੋਂ ਲੈ ਕੇ ਅਸੀਂ ਉਹਦਾ ਹਿਸਾਬ ਕਿਤਾਬ ਕਰਨਾ ਚਾਹੁੰਦੇ ਹਾਂ ਤੇ ਅਸੀਂ ਇਨਸਾਫ ਲਈ ਲੜਾਂਗੇ ਤੇ ਜਾਂ ਮਰਾਂਗੇ, ਵਿੱਚ ਵਿਚਾਰਾ ਕੋਈ ਰਸਤਾ ਨਹੀਂ।
ਧੰਨਵਾਦ। ਗੁਰਦੀਪ ਸਿੰਘ ਬਠਿੰਡਾ ਜੀ ਸਾਡੇ ਨਾਲ ਸੀ। Surjit Singh Phool ਕਿਸਾਨ ਆਗੂ ਸਹਿਬਾਨ ਆ, ਕਿਉਂਕਿ ਕੌਮੀ ਇਨਸਾਫ ਮੋਰਚੇ ਨੂੰ ਅੱਜ ਇੱਕ ਵੱਡਾ ਬਲ ਆ, ਕਿਉਂਕਿ ਲੰਬੇ ਸਮੇਂ ਤੋਂ ਇਹ ਲੜਾਈ ਲੜੀ ਜਾ ਰਹੀ ਆ। ਪੌਣੇ ਕੁ ਤਿੰਨ ਸਾਲ ਦਾ ਸਫ਼ਰ ਹੋ ਗਿਆ ਇਸ ਲੜਾਈ ਲੜਦੇ ਨੂੰ, ਸਮਾਂ ਤਾਂ ਬੜਾ ਲੰਮਾ ਹੋ ਗਿਆ। ਜੇ ਕੌਮੀ ਇਨਸਾਫ ਮੋਰਚੇ ਦੀ ਗੱਲ ਕਰੀਏ ਤੇ ਇਹ ਪੌਣੇ ਤਿੰਨ ਸਾਲ ਦਾ ਸਫ਼ਰ ਸੀ ਤੇ ਇੱਕ ਵੱਡਾ ਇਕੱਠ ਹੈ। ਕਰੀਆ ਤਸਵੀਰ ਦਿਖਾ ਦਿਓ, ਬੱਸਾਂ ਦੇ ਕਾਫਲੇ ਇੱਥੇ ਪਹੁੰਚੇ ਆ, ਕਿਸਾਨ ਆਗੂ ਸਾਹਿਬਾਨ ਪਹੁੰਚੇ ਆ, ਪੰਥਕ ਜਥੇਬੰਦੀਆਂ ਪਹੁੰਚੀਆਂ ਵਾ, ਇੱਕ ਕੇਂਦਰ ਸਰਕਾਰ ਵੱਲੋਂ ਡੈਲੀਗੇਸ਼ਨ ਪਹੁੰਚਿਆ ਵਾ ਇੱਥੇ, ਉਹਨਾਂ ਨਾਲ ਗੱਲਬਾਤ ਕਰਨ ਵਾਸਤੇ। ਗਿਆਰਾਂ ਮੈਂਬਰੀ ਕਮੇਟੀ ਬਣ ਚੁੱਕੀ ਆ, ਉਧਰਲੇ ਪਾਸੇ ਰਵਾਨਾ ਹੋਈ ਆ। ਤੇ ਬਠਿੰਡਾ ਜੀ ਇਹ ਦੱਸ ਗਏ ਆ ਕਿ ਅਠੱਤਰ ਸਾਲ ਦਾ ਜਿਹੜਾ ਹਿਸਾਬ ਕਿਤਾਬ ਆ ਉਹ ਅਸੀਂ ਲੈਣਾ ਵਾ। ਹਾਂ, ਜੇ ਆਪਾਂ ਅਨੰਦਪੁਰ ਮਤੇ ਦੀ ਗੱਲ ਕਰਦੇ ਹਾਂ, ਕਹਿੰਦੇ ਅਨੰਦਪੁਰ ਮਤੇ ਤੋਂ ਘੱਟ ਤੇ ਕੁਝ ਵੀ ਨਹੀਂ ਹੈਗਾ ਸਾਡੇ ਕੋਲ ਲੈਣਾ। ਪਰ ਅੱਜ ਜਿਹੜਾ ਮੇਨ ਮੁੱਦਿਆਂ ਦੀ ਗੱਲ ਆ, ਪਹਿਲੋਂ ਇੱਥੇ ਗੱਲ ਹੋਊਗੀ ਤੇ ਗਾਂਹ ਬੈਠਾਂਗੇ। ਦੋ ਜਾਂ ਤਿੰਨ ਦਿਨ ਦੇ ਵਿੱਚ ਵਿਚਾਰ ਚਰਚਾਵਾਂ ਵੀ ਹੋਣਗੀਆਂ ਤੇ ਵਿਚਾਰ ਚਰਚਾਵਾਂ ਤੋਂ ਅਗਲੀ ਰਣਨੀਤੀ ਜਿਹੜੀ ਉਹ ਉਲੀਕਾਂਗੇ।